ਅਮੇਰਿਕਨ ਦੂਤਾਵਾਸ ਦੀ ਅਮੇਰਿਕਨ ਸਿਟੀਜਨ Services ਵਿੱਚ ਤੁਹਾਡਾ ਸਵਾਗਤ ਹੈ। ਕਿਸੇ ਵੀ ਸੰਕਟ ਦੀ ਘੜੀ ਦੇ ਇਲਾਵਾ ਵੀ ਅਸੀਂ ਇੱਥੇ ਤੁਹਾਡੀ ਮਦਦ ਵਾਸਤੇ ਹੈਗੇ ਹਾਂ ਤੇ ਪਾਸਪੋਰਟ ਤੋਂ ਲੈ ਕੇ ਅਮਰੀਕਨ ਸਿਟੀਜ਼ਨ ਬੱਚੇ ਦੀ ਪੈਦਾਇਸ਼ ਦੀ ਰਿਪੋਰਟ ਤੱਕ ਅਸੀਂ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ। ਤੁਹਾਨੂੰ ਹੋਰ ਵੀ ਚੰਗੀ ਸੇਵਾ ਦੇਣ ਵਾਸਤੇ ਸਾਡੇ ਕੋਲ ਔਨਲਾਈਨ ਅਪਾਇੰਟਮੈਂਟ ਸਿਸਟਮ ਵੀ ਹੈ ਤੇ ਫਰਵਰੀ 2010 ਤੋਂ ਇਸ ਦਾ ਇਸਤੇਮਾਲ ਕਰਨਾ ਜ਼ਰੂਰੀ ਹੈ। ਕਿਸੇ ਨੂੰ ਵੀ ਮੁਲਾਕਾਤ ਤੈਅ ਕੀਤੇ ਬਗੈਰ ਦੂਤਾਵਾਸ ਵਿੱਚ ਪ੍ਰਵੇਸ਼ ਕਰਨ ਦੀ ਇਜਾਜ਼ਤ ਨਹੀਂ ਹੈ। ਇਹ ਛੋਟੀ ਜਿਹੀ ਫਿਲਮ ਤੁਹਾਨੂੰ ਮੁਲਾਕਾਤ ਤੈਅ ਕਰਨ ਦੇ ਤਰੀਕੇ ਬਾਰੇ ਦੱਸੇਗੀ। ਗੇਟ ਨੰਬਰ 6, ਜਿਹਨੂੰ ਵੀਜ਼ਾ ਗੇਟ ਵੀ ਆਖਦੇ ਹਨ, ਚਾਣਕਿਆਪੁਰੀ ਦੇ ਸ਼ਾਂਤੀਪਥ ਤੇ ਨਿਆਇ ਮਾਰਗ ਦੇ ਵਿਚਾਲੇ ਆਂਦਰੇ ਮਾਲਰੋਕਸ ਮਾਰਗ ਤੇ ਪੈਂਦਾ ਹੈ। ਮੁਲਾਕਾਤ ਤੈਅ ਕਰਨ ਦੀ ਜ਼ਰੂਰਤ ਤਕਰੀਬਨ ਹਰ ਕੰਮ ਵਾਸਤੇ ਪੈਂਦੀ ਹੈ, ਜੋ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 9 ਵਜੇ ਤੋਂ 12:30 ਵਜੇ ਤੱਕ ਤੈਅ ਕੀਤੀ ਜਾ ਸਕਦੀ ਹੈ। ਅਸੀਂ ਹਰ ਮਹੀਨੇ ਦੇ ਅਖੀਰਲੇ ਬੁੱਧਵਾਰ ਨੂੰ ਤੇ ਹਰ ਅਮਰੀਕਨ ਤੇ ਭਾਰਤ ਦੀ ਛੁੱਟੀ ਵਾਲੇ ਦਿਨ ਦੂਤਾਵਾਸ ਦੇ ਵੀਜ਼ਾ ਭਾਗ ਨੂੰ ਬੰਦ ਰੱਖਦੇ ਹਾਂ। ਸੰਕਟ ਦੀ ਘੜੀ ਵਿੱਚ ਮੁਲਾਕਾਤ ਤੈਅ ਕਰਨ ਦੀ ਕੋਈ ਲੋੜ ਨਹੀਂ ਹੈ। ਰੋਜ਼ਮੱਰਾ ਦੇ ਕੰਮਾਂ ਵਿੱਚ ਪਾਸਪੋਰਟ, ਅਮਰੀਕਨ ਸਿਟੀਜ਼ਨ ਦੇ ਬੱਚੇ ਦੀ ਭਾਰਤ ਵਿੱਚ ਪੈਦਾਇਸ਼ ਤੇ ਦਸਤਾਵੇਜ਼ਾਂ ਨੂੰ ਨੋਟਰਾਈਜ਼ ਕਰਨਾ ਸ਼ਾਮਲ ਹੈ। ਸੰਕਟ ਦੀ ਘੜੀ 'ਚ, ਜਿਵੇਂ ਕਿ ਅਮਰੀਕਨ ਸਿਟੀਜ਼ਨ ਦੀ ਮੌਤ ਜਾਂ ਗ੍ਰਿਫਤਾਰੀ, ਪਾਸਪੋਰਟ ਚੋਰੀ ਜਾਂ ਗੁੰਮ ਹੋ ਜਾਣ ਦੇ ਇਲਾਵਾ ਅਮਰੀਕਨ ਸਿਟੀਜ਼ਨ ਨੂੰ ਕਿਸੇ ਤਰ੍ਹਾਂ ਦੀ ਪੈਸੇ ਧੇਲੇ ਦੀ ਲੋੜ ਸ਼ਾਮਲ ਹਨ। ਵਧੇਰੀ ਜਾਣਕਾਰੀ ਲਈ ਸਾਡੀ ਵੈੱਬਸਾਈਟ 'ਤੇ ਜਾਣਾ ਚਾਹੀਦਾ ਹੈ। ਮੁਲਾਕਾਤ ਤੈਅ ਕਰਨਾ ਸੌਖਾ ਹੈ। ਸਭ ਤੋਂ ਪਹਿਲਾਂ ਸਾਡੀ ਵੈੱਬਸਾਈਟ ਦੇ ACS ਪੰਨੇ 'ਤੇ ਜਾਓ, ਕੰਟੈਕਟ ਇਨਫੋ 'ਤੇ ਜਾਓ, ਮੇਕ ਔਰ ਕੈਂਸਲ ਅਪਾਇੰਟਮੈਂਟ 'ਤੇ ਜਾਓ, ਅਪਾਇੰਟਮੈਂਟ ਲਿੰਕ ਦੱਬੋ, ਸੇਵਾ ਤੈਅ ਕਰੋ ਜਿਹੜੀ ਤੁਹਾਨੂੰ ਚਾਹੀਦੀ ਹੈ। ਹੁਣ ਦਿੱਤੀ ਗਈ ਸੇਵਾ ਬਾਰੇ ਦਿੱਤੀ ਗਈ ਹਦਾਇਤਾਂ ਨੂੰ ਪੜ੍ਹ ਕੇ ਦਿੱਤੇ ਗਏ ਬਟਨ ਨੂੰ ਦੱਬੋ। ਦਿੱਤੀ ਗਈ ਇੱਕ ਮਿਤੀ ਨੂੰ ਤੈਅ ਕਰੋ। ਸਮਾਂ ਤੈਅ ਕਰੋ। ਆਪਣਾ ਅਖੀਰਲਾ ਨਾਂ ਲਿਖੋ। ਆਪਣਾ ਪਹਿਲਾ ਨਾਂ ਲਿਖੋ। ਆਪਣੀ ਜਨਮ ਦੀ ਤਰੀਕ ਭਰੋ। ਆਪਣਾ ਟੈਲੀਫੋਨ ਨੰਬਰ ਭਰੋ। ਆਪਣਾ ਈਮੇਲ ਐਡਰੈਸ ਭਰੋ ਤੇ ਕੰਟੀਨਿਊ ਬਟਨ ਦੱਬੋ। ਤੁਸੀਂ ਵੇਖੋਗੇ ਤੁਹਾਡੀ ਮੁਲਾਕਾਤ ਤੈਅ ਹੋ ਚੁੱਕੀ ਹੈ ਤੇ ਮਿਤੀ ਦੇ ਨਾਲ ਵਕਤ ਵੀ ਤੁਹਾਡੀ ਸਕਰੀਨ ਤੇ ਨਜ਼ਰ ਆ ਰਿਹਾ ਹੈ। ਇਸ ਵਰਕੇ ਨੂੰ ਪ੍ਰਿੰਟ ਕਰੋ ਜੋ ਤੁਸੀਂ ਕਰ ਸਕਦੇ ਹੋ, ਜਾਂ ਫਿਰ ਘੱਟੋ ਘੱਟ ਅਪਾਇੰਟਮੈਂਟ ਪਾਸਵਰਡ ਨੂੰ ਹਿਫਾਜ਼ਤ ਨਾਲ ਬਚਾ ਕੇ ਰੱਖੋ। ਤੁਹਾਨੂੰ ਇਸ ਦੀ ਜ਼ਰੂਰਤ ਮੁਲਾਕਾਤ ਰੱਦ ਕਰਨ ਲਈ ਵੀ ਪੈ ਸਕਦੀ ਹੈ।